ਉਰਿ ਧਾਰੈ ਜੋ ਅੰਤਰ ਨਾਮੁ, ਸਰਬ ਮੈ ਪੇਖੈ ਭਗਵਾਨੁ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਓਹੁ ਅਪਰਸ ਸਗਲ ਨਿਸਤਾਰੈ। ਉਰਿ ਧਾਰੈ ਜੋ ਅੰਤਰ ਨਾਮੁ, ਸਰਬ ਮੈ ਪੇਖੈ ਭਗਵਾਨੁ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਓਹੁ ਅਪਰਸ ਸਗਲ ਨਿਸਤਾਰੈ। ਮਿਥਿਆ ਨਾਹੀ ਰਸਨਾ ਪਰਸ, ਮਨ ਮੈ ਪ੍ਰੀਤ ਨਿਰੰਜਨ ਦਰਸ। ਪਰ ਤ੍ਰਿਅ ਰੂਪ ਨ ਪੇਖੈ ਨੇਤ੍ਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨ ਸੁਨੈ ਕਾਹੂ ਕੀ ਨਿੰਦਾ, ਸਭ ਤੇ ਜਾਨੈ ਆਪਸ ਕੋ ਮੰਦਾ। ਗੁਰ ਪ੍ਰਸਾਦਿ ਬਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਧੈ ਕੋ ਐਸਾ ਅਪਰਸ। ਇੰਦਰੀ ਜਿਤ ਪੰਚ ਦੋਖ ਤੇ ਰਹਤ, ਨਾਨਕ ਕੋਟ ਮਧੈ ਕੋ ਐਸਾ ਅਪਰਸ। ਮਿਥਿਆ ਨਾਹੀ ਰਸਨਾ ਪਰਸ, ਮਨ ਮੈ ਪ੍ਰੀਤ ਨਿਰੰਜਨ ਦਰਸ। ਪਰ ਤ੍ਰਿਅ ਰੂਪ ਨ ਪੇਖੈ ਨੇਤ੍ਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨ ਸੁਨੈ ਕਾਹੂ ਕੀ ਨਿੰਦਾ, ਸਭ ਤੇ ਜਾਨੈ ਆਪਸ ਕੋ ਮੰਦਾ। ਗੁਰ ਪ੍ਰਸਾਦਿ ਬਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਇੰਦਰੀ ਜਿਤ ਪੰਚ ਦੋਖ ਤੇ ਰਹਤ, ਨਾਨਕ ਕੋਟ ਮਧੈ ਕੋ ਐਸਾ ਅਪਰਸ। ਇੰਦਰੀ ਜਿਤ ਪੰਚ ਦੋਖ ਤੇ ਰਹਤ ॥ ਨਾਨਕ ਕੋਟਿ ਮਧੈ ਕੋ ਐਸਾ ਅਪਰਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਉਰਿ ਧਾਰੈ ਜੋ ਅੰਤਰਿ ਨਾਮੁ, ਸਰਬ ਮੈ ਪੇਖੈ ਭਗਵਾਨੁ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਓਹੁ ਅਪਰਸ ਸਗਲ ਨਿਸਤਾਰੈ। ਉਹਦੀ ਭਗਤੀ ਪੂਰੀ ਹੈ ਬਈ ਜਿਹਦੇ ਹਿਰਦੇ ਵਿੱਚ ਨਾ ਰੱਬ ਦਾ ਨਾਮ ਵਸ ਗਿਆ ਤੇ ਜਿਹਨੇ ਸਾਰਿਆਂ ਵਿੱਚ ਰੱਬ ਦੇਖਿਆ, ਇੱਕ ਓੰਕਾਰ ਹੀ ਦੇਖਿਆ, ਦੂਜਾ ਦੇਖਿਆ ਹੀ ਨਹੀਂ, ਏਕਮ ਹੀ ਏਕਮ, ਏਕਮਕਾਰ ਹੀ ਏਕਮਕਾਰ ਦੇਖਿਆ। ਤੇ ਉਹ ਹੈ ਅਸਲੀ ਮਾਇਨੇ 'ਚ ਪਵਿੱਤਰ, ਜਿਹਨੂੰ ਕਹਿੰਦੇ ਨਾ ਅਪਰਸ, ਅਨਪੋਲਿਊਟਡ ਜਿਹਨੂੰ ਕਹਿੰਦੇ। ਤੇ ਉਹ ਸਭ ਤੋਂ ਜ਼ਿਆਦਾ ਪਵਿੱਤਰ ਹੈ ਜੇ ਮਨ ਵਿੱਚ, ਹਿਰਦੇ ਵਿੱਚ ਪ੍ਰਭੂ ਵਸ ਗਿਆ, ਏਕ ਓੰਕਾਰ ਵਸ ਗਿਆ। ਬਾਬਾ ਜੀ ਕਹਿੰਦੇ, ਮਿਥਿਆ ਨਾਹੀ ਰਸਨਾ ਪਰਸ, ਝੂਠ ਤਾਂ ਕਦੇ ਜੀਭ ਨੂੰ ਛੂਹ ਕੇ ਨਾ ਜਾਵੇ। ਮਨ ਮਹਿ ਪ੍ਰੀਤ ਨਿਰੰਜਨ ਦਰਸ, ਮਨ ਵਿੱਚ ਇੱਕੋ ਪਿਆਰ ਹੋਵੇ ਮਨ ਵਿੱਚ ਕਿ ਪ੍ਰਭੂ ਦਰਸ਼ਨ ਹੋਣ। ਪਰ ਤ੍ਰਿਅ ਰੂਪ ਨਾ ਪੇਖੇ ਨੇਤਰ, ਪਰਾਈਆਂ ਔਰਤਾਂ ਦਾ ਰੂਪ ਅੱਖਾਂ ਨਾਲ ਕਦੇ ਨਾ ਦੇਖੇ, ਅੱਖਾਂ ਇਦਾਂ ਮੈਲੀਆਂ ਨਾ ਕਰੇ। ਸਾਧ ਕੀ ਟਹਿਲ ਸੰਤ ਸੰਗ ਹੇਤ, ਹਮੇਸ਼ਾ ਸੇਵਾ ਕਰਨ ਦੀ ਚਾਹ ਹੋਵੇ, ਸੰਤ ਸਤਸੰਗਤ ਦੀ, ਇਹੋ ਜਿਹਾ ਹੀ ਪਿਆਰ ਹੋਵੇ। ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਕੰਨ ਆਏ ਮੈਲੇ ਨਾ ਕਰੇ, ਕੰਨਾਂ ਨੂੰ ਨਿੰਦਾ ਛੂਹ ਕੇ ਵੀ ਨਾ ਜਾਵੇ, ਕੰਨਾਂ ਨਾਲ ਕਿਸੇ ਦੀ ਨਿੰਦਾ ਨਾ ਸੁਣੇ। ਸਭ ਤੇ ਜਾਣੇ ਆਪਸ ਕੋ ਮੰਦਾ। ਬਈ ਮਿੱਟੀ ਦਾ ਸਰੀਰ ਹੈ, ਆਪਦੇ ਆਪ ਨੂੰ ਸਭ ਨਾਲੋਂ ਮੰਦਾ ਗਿਣੇ। ਸਾਰਾ ਸੰਸਾਰ, ਸਾਰੇ ਲੋਕ ਹੀ ਮਿੱਟੀ ਦੇ ਬਣੇ ਹਨ। ਤੇ ਆਪਦੇ ਆਪ ਨੂੰ ਮੰਦਾ ਕਰਕੇ ਗਿਣੇ, ਦੂਸਰਿਆਂ ਦੀਆਂ ਗਲਤੀਆਂ ਜਾਂ ਦੂਸਰਿਆਂ ਦੀ ਨਿੰਦਾ ਕਦੇ ਨਾ ਸੁਣੇ। ਇਸ ਤਰ੍ਹਾਂ ਆਪਦੇ ਕੰਨਾਂ ਨੂੰ ਕਦੇ ਨਾ ਛੂਹਣ ਦੇਵੇ ਨਿੰਦਾ ਚੁਗਲੀ। ਗੁਰ ਪ੍ਰਸਾਦ ਬਿਖਿਆ ਪਰਹਰੈ, ਗੁਰੂ ਦੀ ਕਿਰਪਾ ਨਾਲ ਸਾਰੀ ਬਿਖਿਆ ਦਾ ਤਿਆਗ ਕਰੇ। ਮਨ ਕੀ ਕਾਮਨਾ ਮਨ ਤੇ ਟਰੇ, ਮਨ ਵਿੱਚ ਕੋਈ ਇਹੋ ਜਿਹੀ ਆਸ਼ਾ ਨਹੀਂ, ਜੋ ਪ੍ਰਭੂ ਨੇ ਕਰਨਾ ਬਸ ਉਹ ਮਿੱਠਾ ਕਰਕੇ ਮੰਨਣਾ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਤੇ ਜਿਹੜੇ ਕਾਮ ਇੰਦਰੀਆਂ ਜਿਹੜੀਆਂ ਹੈਗੀਆਂ ਅੰਦਰੋਂ, ਜਿਹੜੀਆਂ ਆਪਣੀਆਂ ਖਿੱਚ ਪਾਉਂਦੀਆਂ ਨਾ ਤਾਕਤ, ਉਹ ਪੰਜੇ ਦੋਖਾਂ ਤੋਂ ਰਹਿਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ। ਨਾਨਕ ਕੋਟ ਮਧੈ ਕੋ ਐਸਾ ਅਪਰਸ। ਤੇ ਇਹੋ ਜਿਹੇ ਆਮ ਨਹੀਂ ਮਿਲਦੇ ਬੰਦੇ, ਕਰੋੜਾਂ ਵਿੱਚੋਂ ਜਿਹਤੇ ਬਖਸ਼ਿਸ਼ ਹੁੰਦੀ ਹੈ ਨਾ ਪ੍ਰਭੂ ਦੀ, ਤੇ ਉਹ ਇਹੋ ਜਿਹਾ ਨਿਰਲੇਪ ਹੁੰਦਾ ਹੈ, ਅਪਰਸ ਹੁੰਦਾ ਹੈ, ਅਨਪੋਲਿਊਟਡ। ਜਿਹਨੂੰ ਅਪਰਸ ਮਤਲਬ ਆਪਾਂ ਕਹਿੰਦੇ ਨਾ ਇਹਨੂੰ ਕਿਸੇ ਨੇ ਛੂਹ ਤਾ, ਇਹ ਤਾਂ ਹੁਣ ਮੈਲੀ ਹੋ ਗਈ ਚੀਜ਼। ਕਈ ਵਾਰ ਕਹਿੰਦੇ ਹੱਥ ਲਾਇਆ ਮੈਲੀ ਹੋ ਜਾਂਦੀ ਹੈ ਚੀਜ਼, ਤਾਂ ਅਪਰਸ ਹੈ, ਬਿਲਕੁਲ ਅਣਛੂਤਾ ਹੈ ਨਾ, ਅਨਪੋਲਿਊਟਡ। ਉਹ ਤਾਂ ਬਈ ਉਹ ਹੀ ਹੈ ਜਿਹਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਿਆ, ਜਿਹਨੇ ਕੰਨਾਂ ਨਾਲ ਨਿੰਦਾ ਨਹੀਂ ਸੁਣੀ, ਅੱਖਾਂ ਨਾਲ ਪਰਾਇਆ ਰੂਪ ਨਹੀਂ ਦੇਖਿਆ, ਮਨ ਵਿੱਚ ਪਵਿੱਤਰਤਾ ਰੱਖੀ ਹੈ, ਕਦੇ ਨਿੰਦਾ ਚੁਗਲੀ ਨਹੀਂ ਕਰਨੀ, ਕੋਈ ਆਸ਼ਾ ਮਨਸਾ ਨਹੀਂ ਰੱਖਣੀ, ਪ੍ਰਭੂ ਦਾ ਹੁਕਮ ਮਿੱਠਾ ਕਰਕੇ ਮੰਨਣਾ, ਸੇਵਾ ਚਿੱਤ ਲਾਉਣਾ, ਤੇ ਉਹ ਹੀ ਹੈ ਭਾਈ ਅਪਰਸ। ਤੇ ਇਹੋ ਜਿਹਾ ਤਾਂ ਬਈ ਕਰੋੜਾਂ ਦੇ ਵਿੱਚ ਹੁੰਦਾ, ਹਰ ਕਿਸੇ ਨੂੰ ਇਹੋ ਜਿਹੀ ਦਾਤ ਨਹੀਂ ਪ੍ਰਾਪਤ ਹੁੰਦੀ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ, ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।